ਅਗਲੇ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ। ਸ੍ਰੀ ਰਾਗ ਮਹਿਲਾ ਪਹਿਲਾ। ਕੋਟ ਕੋਟੀ ਮੇਰੀ ਆਰਜਾ, ਪਵਨ ਪੀਅਨ ਅਪਿਆਉ, ਚੰਦ ਸੂਰਜ ਦੋਇ ਗੁਫਾ ਨ ਦੇਖਾ, ਸੁਪਨੈ ਸੌਣ ਨਾ ਵਾਉ। ਕੋਟ ਕੋਟੀ ਮੇਰੀ ਆਰਜਾ, ਕਰੋੜਾਂ ਸਾਲ ਮੇਰੀ ਉਮਰ ਹੋ ਜਾਵੇ, ਕਰੋੜਾਂ ਵਰੇ ਮੇਰੀ ਉਮਰ ਹੋ ਜਾਵੇ। ਪਵਨ ਪੀਅਨ ਅਪਿਆਉ, ਤੇ ਜਿਹੜੀ ਪੌਣ ਹੈ, ਜਿਹੜੀ ਜਿਸ ਦੇ ਨਾਲ ਆਪਾਂ ਸਵਾਸ ਲੈਂਦੇ ਹਾਂ, ਇਹੀ ਮੇਰਾ ਖਾਣਾ ਬਣ ਜਾਵੇ। ਸਮਝਣ ਦਾ ਯਤਨ ਕਰਿਆ ਜੇ। ਕਰੋੜਾਂ ਸਾਲ ਮੇਰੀ ਉਮਰ ਹੋ ਜਾਵੇ ਤੇ ਹਵਾ ਹੀ ਮੇਰਾ ਖਾਣਾ ਬਣ ਜਾਵੇ। ਕੋਟ ਕੋਟੀ ਮੇਰੀ ਆਰਜਾ, ਪਵਨ ਪੀਣ ਪਿਆਓ, ਚੰਦ ਸੂਰਜ ਦੋਇ ਗੁਫਾ ਨਾ ਦੇਖਾਂ, ਸੁਪਨੈ ਸੌਣ ਨਾ ਥਾਉ। ਚੰਦ ਸੂਰਜ ਮੈਨੂੰ ਸਹਿਜੇ ਨਜ਼ਰ ਆ ਜਾਣ, ਗੁਫਾ ਦੇ ਵਿੱਚ ਰਵਾਂ, ਸੁਪਨੈ ਸੌਣ ਨਾ ਥਾਉ। ਵੈਸੇ ਤੇ ਕੀ ਸੌਣਾ ਹੈ, ਮੈਨੂੰ ਸੁਪਨੇ 'ਚ ਵੀ ਸੌਣ ਨੂੰ ਨਾ ਮਿਲੇ। ਹੋਏ ਕੀ ਵੀ ਤੇਰੀ ਕੀਮਤ ਨਾ ਪਵੈ, ਹਉ ਕੇਵੜ ਆਖਾਂ ਨਾਉ। ਇੰਨੀ ਅਵਸਥਾ ਵੀ ਹੋ ਜਾਵੇ, ਕਰੋੜਾਂ ਵਰੇ ਉਮਰ ਵੀ ਹੋ ਜਾਵੇ, ਇੰਨਾ ਗਿਆਨ ਵੀ ਹੋ ਜਾਵੇ, ਸੁਪਨੇ 'ਚ ਵੀ ਨੀਂਦ ਨਾ ਆਵੇ, ਪਰਮਾਤਮਾ ਫਿਰ ਵੀ ਤੇਰੀ ਥਾਂ ਨਹੀਂ ਪਾਈ ਜਾ ਸਕਦੀ। ਵੀ ਤੇਰੀ ਕੀਮਤ ਨਾ ਪਵੈ, ਹਉ ਕੇਵੜ ਆਖਾਂ ਨਾਉ, ਤੈਨੂੰ ਕਿਵੇਂ ਬਿਆਨ ਕਰਾਂ, ਤੇਰੇ ਨਾਮ ਨੂੰ ਕਿਵੇਂ ਸਿਮਰਾਂ। ਸਾਚਾ ਨਿਰੰਕਾਰ ਨਿਜ ਥਾਏ, ਉਹ ਪਰਮਾਤਮਾ ਆਪਣੇ ਆਪ ਤੋਂ ਬਣਿਆ ਹੈ ਅਕਾਲ ਪੁਰਖ, ਤੇ ਉਹ ਆਪਣੇ ਟਿਕਾਣੇ ਨੂੰ ਜਾਣਦਾ ਹੈ। ਸੁਣ ਸੁਣ ਆਖਣ ਆਖਣਾ ਜੇ ਭਾਵੈ ਕਰੇ ਤਮਾਏ। ਆਪਾਂ ਸੁਣ ਰਹੇ ਹਾਂ ਰੋਜ਼ ਪਰਮਾਤਮਾ ਦੀ ਸਿਫਤ ਸਲਾਹ, ਤੇ ਸੁਣ ਸੁਣ ਕੇ ਆਖਣ ਦਾ ਯਤਨ ਕਰਦੇ ਹਾਂ। ਸੁਣ ਸੁਣ ਆਖਣ ਆਖਣਾ ਜੇ ਭਾਵੈ ਕਰੇ ਤਮਾਏ, ਉਹਦੇ ਭਾਣੇ ਦੇ ਵਿੱਚ ਇਹ ਬਿਆਨ ਕਰੇ ਜਾ ਰਹੇ ਹਾਂ। ਰਹਾਉ। ਕੂਸਾ ਕਟਿਆ ਵਾਰ ਵਾਰ, ਪੀਸਨ ਪੀਸਾ ਪਾਏ। ਕੂਸਾ ਭਾਵ ਕੀ ਆਪਣੇ ਸਰੀਰ ਨੂੰ ਕੋਹ ਦਿਆਂ। ਕਟਿਆ ਵਾਰ ਵਾਰ, ਮੈਂ ਇੱਕ ਇੱਕ ਦਾਣਾ ਆਪਣੇ ਸਰੀਰ ਦਾ ਕੱਟ ਦੇਵਾਂ। ਪੀਸਨ ਪੀਸਾ ਪਾਏ, ਸਰੀਰ ਨੂੰ ਪੀਹ ਦੇਵਾਂ। ਅੱਗੀ ਸੇਤੀ ਜਾਲੀਐ, ਇਹ ਸਰੀਰ ਨੂੰ ਅੱਗ ਦੇ ਨਾਲ ਸਾੜ ਵੀ ਲਵਾਂ। ਭਸਮ ਸੇਤੀ ਰਲ ਜਾਓ, ਜੇ ਮੈਂ ਸੁਆਹ ਵੀ ਹੋ ਜਾਵਾਂ, ਵੀ ਤੇਰੀ ਕੀਮਤ ਨਾ ਪਵੈ, ਹਉ ਕੇਵੜ ਆਖਾਂ ਨਾਉ। ਫਿਰ ਵੀ ਅਸੀਂ ਤੇਰੀ ਥਾਂ ਨਹੀਂ ਪਾ ਸਕਦੇ।
ਪਰ ਅੱਜ ਆਪਾਂ ਲੋਕਾਂ ਨੇ ਥਾਂ ਥਾਂ ਤੇ ਰੱਬ ਬਣਾਤੇ, ਕੋਈ ਫਲਾਣੇ ਡੇਰੇ ਵਾਲਾ ਰੱਬ, ਕੋਈ ਢਮਕਾਣੇ ਡੇਰੇ ਵਾਲਾ ਰੱਬ, ਤੇ ਉਸ ਅਕਾਲ ਪੁਰਖ ਦਾ ਆਪਾਂ ਥਾਂ ਨਹੀਂ ਪਾ ਸਕਦੇ। ਉਹ ਸਰਬ ਕਲਾ ਭਰਪੂਰ ਹੈ ਤੇ ਕਣ ਕਣ ਦੇ ਅੰਦਰ ਵਿਰਾਜਮਾਨ ਹੈ। ਪੰਖੀ ਹੋਵੇ ਕਹਿ ਜੇ ਭਵਾਂ ਮੈਂ ਅਸਮਾਨੀ ਜਾਉ, ਜੇ ਮੈਂ ਪੰਛੀ ਵੀ ਬਣ ਜਾਵਾਂ, ਪੰਖੀ ਬਣ ਜਾਵਾਂ, ਪੰਛੀ ਬਣ ਜਾਵਾਂ, ਮੈਂ ਅਸਮਾਨੀ ਜਾਉ, ਅਸਮਾਨ ਵਿੱਚ ਉੱਡਣ ਦੀ ਮੈਨੂੰ ਤਾਕਤ ਮਿਲ ਜਾਵੇ। ਨਜ਼ਰੇ ਕਿਸੇ ਨਾ ਆਵੋਂ, ਮੈਂ ਕਿਸੇ ਨੂੰ ਨਜ਼ਰ ਵੀ ਨਾ ਆਵਾਂ, ਨਾ ਕੁਛ ਪੀਆ ਨਾ ਖਾਓ, ਤੇ ਨਾ ਹੀ ਕੁਝ ਖਾਵਾਂ ਨਾ ਹੀ ਕੁਝ ਪੀਵਾਂ, ਫਿਰ ਵੀ ਕੀ ਹੋਵੇ? ਵੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾਂ ਨਾਉ। ਫਿਰ ਵੀ ਪਰਮਾਤਮਾ ਦੀ ਆਪਾਂ ਅਥਾਹ ਨਹੀਂ ਪਾ ਸਕਦੇ, ਉਹ ਪਰਮਾਤਮਾ ਦਾ ਮੁੱਢ ਨਹੀਂ ਪਤਾ ਲਾ ਸਕਦੇ। ਨਾਨਕ ਕਾਗਦ ਲੱਖ ਮਣਾ ਪੜ ਪੜ ਕੀਚੈ ਭਾਉ। ਮਣਾ ਮੁਹੀ ਕਾਗਦ ਜਿੱਤੇ ਪਰਮਾਤਮਾ ਦੀ ਸਿਫਤ ਲਿਖੀ ਹੋਈ ਹੈ, ਮੈਂ ਪੜ੍ਹਾਂ ਤੇ ਪੜ੍ਹ ਕੇ ਵਿਚਾਰ ਕਰਾਂ, ਮਸੋ ਤੋਟ ਨਾ ਆਵੇ ਲੇਖਣ ਪੌਣ ਚਲਾਓ। ਮੈਂ ਹਵਾ ਦੇ ਕਲਮ ਬਣਾ ਲਵਾਂ, ਇਸ ਸੰਸਾਰ ਨੂੰ ਜਿੰਨੇ ਸਮੁੰਦਰ ਹੈ ਇਸ ਨੂੰ ਸਿਆਹੀ ਬਣਾ ਲਵਾਂ, ਫਿਰ ਵੀ ਤੇਰੀ ਸਿਫਤ ਨਹੀਂ ਲਿਖ ਸਕਦਾ। ਵੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾਂ ਨਾਉ, ਫਿਰ ਵੀ ਅਸੀਂ ਨਿਤਾਣੇ ਤੇਰੀ ਕੀਮਤ ਨਹੀਂ ਪਾ ਸਕਦੇ। ਸ੍ਰੀ ਰਾਗ ਮਹਿਲਾ ਪਹਿਲਾ। ਲੇਖੈ ਬੋਲਣ ਬੋਲਣਾ, ਲੇਖੈ ਖਾਣਾ ਖਾਓ। ਉਹਦੇ ਲੇਖੇ ਦੇ ਵਿੱਚ ਹੀ ਸਾਡੀ ਜੀਭ ਚੱਲ ਰਹੀ ਹੈ, ਉਹਦੇ ਲੇਖੇ 'ਚ ਸਾਡਾ ਜਨਮ ਹੋਇਆ, ਉਹਦੀ ਰਜ਼ਾ ਦੇ ਵਿੱਚ। ਲੇਖੈ ਬੋਲਣ ਬੋਲਣਾ, ਲੇਖੈ ਖਾਣਾ ਖਾਓ, ਸੰਸਾਰ ਵਿੱਚ ਵਰਤ ਰਹੇ ਹਾਂ। ਲੇਖੈ ਬਾਟ ਚਲਾਈਐ, ਲੇਖੈ ਸੁਣੈ ਵਖਾਓ। ਉਹਦੇ ਲੇਖੇ ਵਿੱਚ ਹੀ ਜ਼ਿੰਦਗੀ ਬਤੀਤ ਹੋ ਰਹੀ ਹੈ ਤੇ ਉਹਦੇ ਭਾਣੇ ਵਿੱਚ ਹੀ ਅਸੀਂ ਉਹਦੀ ਸਿਫਤ ਸਲਾਹ ਸੁਣ ਰਹੇ ਹਾਂ। ਲੇਖੈ ਸਾ ਲਵਾਈਐ, ਪੜ੍ਹੇ ਕੇ ਪੁੱਛਣ ਜਾਓ। ਤੇ ਉਹਦੇ ਲੇਖੇ ਨੇ, ਕਿਉਂਕਿ ਆਪਾਂ ਇਹ ਅਰਦਾਸ ਕਰਨਾ ਕਿ ਜਿੰਨੇ ਕੁ ਸਵਾਸ ਪ੍ਰਮਾਤਮਾ ਨੇ ਬਖਸ਼ੇ ਸਨ, ਕਿਉਂਕਿ ਇਹ ਸਵਾਸ ਉਹਦੇ ਲੇਖੇ 'ਚ ਨੇ, ਮਨੁੱਖ ਸੰਸਾਰ ਤੇ ਭੋਗਣ ਵਾਸਤੇ ਹੁੰਦਾ ਹੈ। ਪੜ੍ਹੇ ਕੇ ਪੁੱਛਣ ਜਾਓ, ਸਾਰਿਆਂ ਕੀ ਕਿਸੇ ਨੂੰ ਪੁੱਛੀਏ ਕਿ ਸਾਰਿਆਂ ਨੂੰ ਪਤਾ ਹੈ ਕਿ ਸਵਾਸ ਲੇਖੇ 'ਚ ਨੇ, ਗਿਣਤੀ ਮਿਣਤੀ ਦੇ ਨੇ, ਪਰ ਮਨੁੱਖ ਇਸ ਸੰਸਾਰ ਨੂੰ, ਇਹ ਮਾਇਆ ਨੂੰ ਸੱਚ ਜਾਣ ਲੈਂਦਾ ਹੈ। ਬਾਬਾ ਮਾਇਆ ਰਚਨਾ ਧੋ, ਇਹ ਸੰਸਾਰ ਦੀ ਜਿਹੜੀ ਮਾਇਆ ਹੈ, ਸੰਸਾਰਿਕ ਪਦਾਰਥਾਂ ਨੇ, ਇਹਦੀ ਹੀ ਸਾਨੂੰ ਧੋ ਲੱਗੀ ਹੋਈ ਹੈ। ਧੋ ਭਾਵ ਕਿ ਇਹਨੂੰ ਇਕੱਠਾ ਕਰਨ ਦੇ ਵਿੱਚ ਲੱਗੇ ਹੋਏ ਹਾਂ। ਅੰਧੈ ਨਾਮ ਵਿਸਾਰਿਆ, ਨਾ ਤਿਸ ਇਹ ਨਾ ਉਹ। ਅੰਧੈ ਨਾਮ ਵਿਸਾਰਿਆ। ਆਪਾਂ ਸੰਸਾਰ ਵਿੱਚ ਆ ਕੇ ਜੇ ਰੱਬ ਨੂੰ ਭੁੱਲ ਜਾਈਏ, ਪਰਮਾਤਮਾ ਨੂੰ ਭੁੱਲ ਜਾਈਏ, ਨਾ ਤਿਸ ਇਹ ਨਾ ਉਹ, ਨਾ ਹੀ ਸਾਡੇ ਨਾਲ ਮਾਇਆ ਜਾਂਦੀ ਹੈ ਤੇ ਨਾ ਹੀ ਅਸੀਂ ਆਪਣਾ ਅੱਗਾ ਸਵਾਰਦੇ ਹਾਂ। ਨਾ ਤਿਸ ਇਹ ਨਾ ਉਹ, ਨਾ ਤੇ ਅਸੀਂ ਇਸ ਮਨੁੱਖੀ ਦੇਹੀ ਨੂੰ ਸਫਲ ਕੀਤਾ ਤੇ ਨਾ ਹੀ ਇਹ ਮਾਇਆ ਸਾਡੇ ਨਾਲ ਗਈ। ਅਸੀਂ ਦੁਬਿਧਾ ਦੇ ਵਿੱਚ ਹੀ ਗਲਤਾਨ ਰਹਿ ਗਏ। ਜੀਵਨ ਮਰਨਾ ਜਾਏ ਕੈ ਏਥੈ ਖਾਜੈ ਕਾਲ। ਤੇ ਜੀਵਨ ਮਰਨਾ ਜਾਏ ਕੈ, ਭਾਵ ਕਿ ਜਦੋਂ ਸੰਸਾਰ ਦੇ ਵਿੱਚ ਇਹ ਜੀਵਨ ਭੋਗ ਕੇ ਗਏ, ਏਥੈ ਖਾਜੈ ਕਾਲ, ਕਾਲ ਸਾਨੂੰ ਆ ਕੇ ਘੇਰ ਲਿਆ, ਪਰ ਕਿਸੇ ਸਾਕ ਸੰਬੰਧੀ ਸਾਡੇ ਨਾਲ ਨਹੀਂ ਚੱਲਿਆ। ਜਿੱਥੈ ਬਹਿ ਸਮਝਾਈਐ ਤਿੱਥੈ ਕੋਈ ਨਾ ਚੱਲਿਓ ਨਾਲ। ਜਿੱਥੇ ਜਾ ਕੇ ਲੇਖਾ ਦੇਣਾ ਹੈ ਉਹ ਸੱਚੇ ਦਰਬਾਰ ਦੇ ਵਿੱਚ, ਉੱਥੇ ਕੋਈ ਵੀ, ਚਾਹੇ ਕੋਈ ਮਾਇਆ ਪਦਾਰਥ ਹੈ, ਪੈਸਾ ਧੇਲਾ ਹੈ, ਚਾਹੇ ਕੋਈ ਸਾਕ ਸੰਬੰਧੀ ਹੈ, ਉੱਥੇ ਇਸ ਜਿੰਦ ਨੂੰ ਕੱਲੀ ਨੂੰ ਲੇਖਾ ਦੇਣਾ ਪੈਣਾ ਹੈ। ਰੋਵਣ ਵਾਲੇ ਜਿਤੜੇ ਸਭਨੈ ਪੰਡ ਪਰਾਲ, ਜਿੰਨੇ ਵੀ ਸਾਡੇ ਪਿੱਛੋਂ ਰੋਣਗੇ ਉਹ ਸਿਰਫ ਫੋਕੀਆਂ ਪਰਾਲੀ ਦੀਆਂ ਪੰਡਾਂ ਬੰਨਣਗੇ। ਉਹਨਾਂ ਦੇ ਰੋਣ ਦਾ ਇਸ ਦੇਹੀ ਨੂੰ, ਇਸ ਸਰੀਰ ਨੂੰ, ਇਸ ਆਤਮਾ ਨੂੰ ਕੋਈ ਫਾਇਦਾ ਨਹੀਂ ਹੋਣਾ। ਰੋਵਣ ਰੋਵਣ ਵਾਲੇ ਜਿਤੜੇ ਸਭਨੈ ਪੰਡ ਪਰਾਲ, ਇਹ ਸਿਰਫ ਫੋਕੀਆਂ ਗੱਲਾਂ ਨੇ। ਸਭ ਕੋ ਆਖੈ ਬਹੁਤ ਬਹੁਤ, ਘਟ ਨਾ ਆਖੈ ਕੋਏ। ਤੇ ਪ੍ਰਮਾਤਮਾ ਸਭ ਤੋਂ ਵੱਡਾ ਹੈ, ਸਾਰਿਆਂ ਨੂੰ ਬਹੁਤ ਬਹੁਤ ਲੋਚ ਰਹੇ ਨੇ। ਸਭ ਕੋ ਆਖੈ ਬਹੁਤ। ਆਪਾਂ ਪ੍ਰਮਾਤਮਾ ਅੱਗੇ ਅਰਦਾਸ ਕਰਨੀ ਆ, ਕੋਈ ਵਸਤੂ ਮੰਗਣੀ ਆ, ਜਿਉਂ ਜੰਮੇ ਆ ਹੋਸ਼ ਸੰਭਾਲੀ ਹੈ, ਮੰਗਣ ਲੱਗੇ ਹੋਏ ਆ। ਸਭ ਕੋ ਆਖੈ ਬਹੁਤ ਬਹੁਤ, ਸਾਰੇ ਜ਼ਿਆਦੇ ਤੋਂ ਜ਼ਿਆਦਾ ਮੰਗਦੇ ਨੇ। ਘੱਟ ਨਾ ਆਖੈ ਕੋਈ, ਕੋਈ ਮਨੁੱਖ ਹੈ ਜਿਹੜਾ ਪਰਮਾਤਮਾ ਨੂੰ ਆਖੇ ਮੈਨੂੰ ਥੋੜਾ ਦੇ। ਸਭ ਸਾਰੇ ਬਹੁਤੇ ਦੇ ਲਾਲਚ ਵਿੱਚ ਜੀਵਨ ਬਤੀਤ ਹੋ ਰਿਹਾ ਹੈ। ਕੀਮਤ ਕਿਨੈ ਨਾ ਪਾਇਆ ਕਹਿ ਨਾ ਵੱਡਾ ਹੋਏ। ਤੇ ਉਹ ਪਰਮਾਤਮਾ ਨੇ ਇਹੋ ਜਿਹੀ ਸੁਰਤ ਸਾਡੇ ਮਾਇਆ ਪਦਾਰਥਾਂ ਵਿੱਚ ਟਿਕਾਈ ਹੋਈ ਹੈ। ਕੀਮਤ ਕਿਨੈ ਨਾ ਪਾਈਆ ਕਹਿ ਨਾ ਵੱਡਾ ਹੋਏ, ਕੋਈ ਵੀ ਵੱਡਾ ਨਹੀਂ ਹੋ ਰਿਹਾ, ਕਿਉਂਕਿ ਜਿਹਦੇ ਕੋਲ ਜ਼ਿਆਦਾ ਪਦਾਰਥ ਹੈ ਉਹ ਹੋਰ ਲੋਚ ਰਿਹਾ ਹੈ। ਆ ਪਹਿਲਾਂ ਵੀ ਕਈ ਵਾਰ ਗੱਲ ਕਰਨਾ ਕਿ ਚਾਹੇ ਅੰਬਾਨੀ ਅਡਾਨੀ ਵੀ ਨੇ, ਅਰਬਾਂ ਪਤੀ ਨੇ, ਕੋਈ ਲਿਮਟ ਨਹੀਂ ਹੈਗੀ, ਫਿਰ ਵੀ ਉਹ ਕਹਿ ਰਹੇ ਨੇ ਅਸੀਂ ਵੱਡੇ ਕੋਈ ਨਹੀਂ, ਵੀ ਹੋਰ ਵੱਡਿਆਂ ਹੋਣਾ ਹੈ। ਕੀਮਤ ਕਿਨੈ ਨਾ ਪਾਈਆ ਕਹਿ ਨਾ ਵੱਡਾ ਹੋਏ, ਕਹਿਣ ਨੂੰ ਕੋਈ ਵੀ ਵੱਡਾ ਨਹੀਂ ਹੁੰਦਾ, ਹੋਰ ਲੋਚ ਰਿਹਾ ਸਗੋਂ। ਸਾਚਾ ਸਾਹਿਬ ਏਕ ਤੂੰ ਹੋਰ ਜੀਆਂ ਕੇਤੇ ਲੋਏ। ਉਹ ਪਰਮਾਤਮਾ ਇਹ ਜੀ ਦੇ ਅੰਦਰ ਇੱਕ ਤਾਂਘ ਲੱਗੀ ਹੋਈ ਹੈ। ਪਰ ਗੁਰੂ ਨਾਨਕ ਪਾਤਸ਼ਾਹ ਦੇ ਅਖੀਰ ਵਿੱਚ ਕੀ ਕਹਿੰਦੇ ਨੇ? ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ। ਨੀਚ ਤੋਂ ਭਾਵ ਕੋਈ ਇਹ ਨਹੀਂ, ਨੀਚ ਤੋਂ ਭਾਵ ਹੈ ਕਿ ਜਿਹੜਾ ਤੇਰੀ ਰਜ਼ਾ ਦੇ ਵਿੱਚ ਰਹਿੰਦਾ ਹੈ, ਨਿਮਾਣਾ ਬਣ ਕੇ ਰਹਿੰਦਾ ਹੈ, ਤੇਰੇ ਹੁਕਮ ਨੂੰ ਸਹਿਜੇ ਮੰਨਦਾ ਹੈ। ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸੋ ਕਿਆ ਰੀਸ। ਕਿ ਇਸ ਵੱਡੇ ਮਾਇਆ ਕਰਕੇ ਜਿਹੜੇ ਵੱਡੇ ਹੋ ਗਏ ਨੇ, ਈਗੋ ਕਰਕੇ ਵੱਡੇ ਹੋ ਗਏ ਨੇ, ਉਹਨਾਂ ਤੋਂ ਆਪਾਂ ਕੀ ਲੈਣਾ ਹੈ? ਜਿੱਥੈ ਨੀਚ ਸਮਾਲਿਅਣਾ, ਭਾਵ ਕਿ ਜਿੱਥੇ ਨਿਮਰਤਾ ਆ ਗਈ, ਤਿੱਥੈ ਨਦਰ ਤੇਰੀ ਬਖਸ਼ੀਸ, ਕਿ ਉੱਥੇ ਤੇਰੀ ਨਦਰ ਹੈ, ਉੱਥੇ ਤੇਰੀ ਬਖਸ਼ ਹੈ। ਇਸ ਲਈ ਦਰ ਘਰ ਦੇ ਨਾਲ ਜੁੜੀਏ, ਬਾਣੀ ਦੇ ਨਾਲ ਜੁੜੀਏ, ਕਿਉਂਕਿ ਜਦੋਂ ਆਪਾਂ ਬਾਣੀ ਨਾਲ ਜੁੜਾਂਗੇ, ਸੇਵਾ ਨਾਲ ਜੁੜਾਂਗੇ, ਫਿਰ ਸਾਡੇ ਅੰਦਰ ਨਿਮਰਤਾ ਆਵੇਗੀ, ਤੇ ਜੇ ਨਿਮਰਤਾ ਆ ਗਈ ਤਿੱਥੈ ਨਦਰ ਤੇਰੀ ਬਖਸ਼ੀਸ਼, ਉੱਥੇ ਪਰਮਾਤਮਾ ਦੀ ਨਜ਼ਰ ਵੀ ਹੋਵੇਗੀ ਤੇ ਉਹਦੀ ਬਖਸ਼ ਵੀ ਹੋਵੇਗੀ। ਆਓ।